ਜਿਹੜੇ ਪਹਿਲਾਂ ਮੁੱਖ ਮੰਤਰੀ ਮੰਨੀ ਬੈਠੇ ਨੇ ਆਪਣੇ ਆਪ ਨੂੰ, ਉਹਨਾਂ ਦਾ ਵਿਚਾਰਿਆਂ ਦਾ ਕੀ ਬਣੂ? ਸਭ ਤੋਂ ਪਹਿਲਾਂ ਤਾਂ ਰਾਜਾ ਵੜਿੰਗ ਹੋ ਗਿਆ। ਉਹ ਤਾਂ ਫੀਲਿੰਗਾਂ ਇੰਨੀਆਂ ਲੈਂਦਾ ਮੁੱਖ ਮੰਤਰੀ ਦੀਆਂ, ਜਿਵੇਂ ਭਗਵੰਤ ਮਾਨ ਨਹੀਂ ਵੱਡੀ ਗੱਡੀ ਚੋਂ ਉਤਰਦਾ, ਟਾਕੀ 'ਚ ਖੜ੍ਹ ਕੇ ਮੀਡੀਆ ਦੇ ਮੁਖਾਤਬ ਹੁੰਦਾ, ਉਦਾਂ ਡਾਇਲੌਗ ਬੋਲਣੇ ਪੈਂਦੇ ਨੇ, ਕਿਉਂਕਿ ਉਹ ਤਾਂ ਚਲ ਕਮੇਡੀ ਕਰਦੇ ਸੀ। ਰਾਜਾ ਵੜਿੰਗ ਵੀ ਉਦਾਂ ਦੀਆਂ ਫੀਲਿੰਗਾਂ ਲੈ ਰਿਹਾ ਵੀ ਐਦਾਂ ਗੱਡੀ 'ਚੋਂ ਉਤਰਿਆ ਕਰੂੰ, ਐਦਾਂ ਪਿੱਛੇ ਸਿਕਿਉਰਿਟੀ ਵਾਲੇ ਹੋਣਗੇ, ਐਦਾਂ ਮੀਡੀਆ ਸਾਹਮਣੇ ਆਊ। ਉਹ ਫੀਲਿੰਗਾਂ ਲੈ ਰਿਹਾ। ਜੈਕਟਾਂ ਜੁਕਟਾਂ ਵੀ ਵਧੀਆ ਜਿਹੜੀਆਂ 35-35, 40-40 ਹਜ਼ਾਰ ਵਾਲੀਆਂ, ਉਹ ਕਹਿੰਦੇ ਸਮਾਈ ਬੈਠਾ, ਮੈਨੂੰ ਮਿਲੀ ਸੀ ਕੰਸੋ। ਅੱਛਾ, ਕੱਲੀਆਂ ਜੈਕਟਾਂ ਵਾਲਾ ਨਹੀਂ, ਇੱਕ ਰੇ ਪਜਾਮੀ ਵਾਲਾ ਵੀ ਹੈ, ਉਹਦੀ ਵੀ ਫੁੱਲ ਤਿਆਰੀ ਹੈ। ਉਹਨੇ ਪੱਗਾਂ ਦਾ ਰੰਗ ਜਿਹੜੇ ਹੁਣ ਨਵੇਂ ਨਵੇਂ ਲਏ, ਇੱਕ ਦਿਨ ਵੀਡੀਓ ਪਾਈ ਸੀ, ਤੇ ਉਹਨੇ ਵੀ ਪਜਾਮੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਸਮਾ ਲਈਆਂ ਨੇ, ਕਿਉਂਕਿ ਮੂਹਰੇ ਸਿਆਲ ਵੀ ਆ ਗਿਆ।